ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਬਹੁਤ ਹੀ ਸ਼ੌਂਕ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਟੌਪ ਨਗੀਨਾ ਵਿਖਾਉਣਾ ਹੈ ਐਚ ਐਫ ਦਾ, ਬਹੁਤ ਹੀ ਟੌਪ ਕੁਆਲਿਟੀ ਦੀ ਵਹਿੜ ਆ ਦੋਸਤੋ। ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਪਹਿਲਾ ਸੂਆ, ਗੱਭਣ ਆ, ਮੂੰਹੋਂ ਖੀਰੀ ਆ। ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਹੀਰੇ ਪਸ਼ੂ ਤੁਸੀਂ ਵੀਡੀਓ ਵੇਖ ਕੇ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਸਾਰੀ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਂ ਜਸਵੀਰ ਸਿੰਘ ਜੀ।
ਜਸਵੀਰ ਸਿੰਘ। ਜਸਵੀਰ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਅਠਾਸੀ
ਅਠਾਨਵੇਂ ਸੱਤ ਸੌ ਅਠਾਸੀ ਚੌਂਹਠ ਸੱਤ ਸੌ ਸੋਲਾਂ।
ਚੌਂਹਠ ਸੱਤ ਸੋਲਾਂ। ਹਾਂਜੀ।
ਇਹ ਵਹਿੜ ਬਾਈ ਆਪਣੇ ਘਰ ਦੀ ਪਾਲੀ ਹੈ ਜੀ?
ਹਾਂ, ਵੱਛੀ ਲੈ ਕੇ ਆਏ ਸੀ ਬਾਈ ਆਪਾਂ।
ਛੋਟੀ ਵੱਛੀ ਲੈ ਕੇ ਆਏ ਸੀ?
ਉਮਰ ਦੀ ਸੀਗੀ।
ਫਾਰਮ ਚੋਂ ਲਿਆਂਦੀ ਸੀ ਬਾਈ?
ਹਾਂਜੀ ਹਾਂਜੀ।
ਠੀਕ ਹੈ ਜੀ।
ਆਪਾਂ ਤਾਂ ਸ਼ੌਂਕੀਆ ਤੌਰ ਤੇ ਪਾਲਿਆ ਇਹਨੂੰ।
ਤੇ ਬਾਈ ਮੂੰਹੋਂ ਖੀਰੀ ਆ?
ਮੂੰਹੋਂ ਖੀਰੀ ਆ ਜੀ।
ਤੇ ਇਹ ਗੱਭਣ ਕਿਹੜੇ ਸੀਮਨ ਦੀ ਹੈ ਵੀਰੇ?
ਇਹ A B S ਦੇ ਆਈ ਚੌਦਾਂ, ਆਪਣੇ ਕੋਲੇ ਵੀ ਹੈਗਾ ਇਹ ਸੀਮਨ A B S ਦਾ ਹੈਗਾ ਚੌਦਾਂ ਜ਼ੀਰੋ ਇੱਕ ਸੌ ਇੱਕੀ।
ਚੌਦਾਂ ਜ਼ੀਰੋ ਇੱਕ ਸੌ ਇੱਕੀ A B S ਦਾ।
ਹਾਂਜੀ।
ਐਚ ਐਫ।
ਹਾਂਜੀ।
ਲੈ ਵੀ ਉਹ ਤੋਂ ਗੱਭਣਾ ਦੇ ਦਿਨ ਬਾਈ ਕਿੰਨੇ ਲੈਂਦੀ ਹੈ ਇਹ?
ਇਹ ਬਾਈ ਪੂਰੇ ਆ।
ਪੂਰੇ ਦਿਨ
ਲੈ ਜੇ ਇੱਕ ਲੈ ਜੇ, ਤਿੰਨ ਲੈ ਜਾਣਾ।
ਠੀਕ ਹੈ।
ਅੱਜ ਪੂਰੇ ਅੱਠ।
ਤੇ ਬਾਈ ਦੁੱਧ ਤੁਹਾਡੇ ਹਿਸਾਬ ਨਾਲ ਕਿੰਨਾ ਕੱਢ ਦੂ ਪਹਿਲੇ ਸੂਏ?
ਬਾਈ ਯਾਰ, ਜਿਵੇਂ ਇਹਨੇ ਲੇਵਾ ਬਣਾਇਆ ਵੱਡੀਆਂ ਗਾਵਾਂ ਆਉਂਗਾ, ਮੈਨੂੰ ਤਾਂ ਲੱਗਦਾ ਤੀਹ ਪਲੱਸ ਚੱਲੂਗੀ।
ਹਾਂ ਬਿਲਕੁਲ ਬਾਈ, ਐਡੀ ਗਾਂ ਨੂੰ ਤੀਹ, ਐਡੇ ਲੇਵੇ ਨੂੰ ਤੀਹ ਪਲੱਸ ਕੋਈ ਜ਼ਿਆਦਾ ਹੀ ਨਹੀਂਗਾ।
ਲੇਵਾ ਬਣਾਇਆ ਗਾਂ ਨੇ।
ਬਹੁਤ ਸ਼ੌਂਕ ਨਾਲ ਦੋਸਤ ਨੇ ਪਾਲੀ ਆ, ਵੀਰ ਨੇ ਪਾਲੀ ਆ। ਤੁਹਾਨੂੰ ਮੂੰਹ ਮੱਥਾ ਦਿਖਾਉਣੇ ਆ। ਲਓ ਵੀ ਮਿੱਤਰੋ, ਗੋਲ ਕਾਨਾਂ ਤੇ ਠੋਡੀ ਤੁਹਾਨੂੰ ਦਿਸੀ ਜਾਂਦੀ ਆ, ਬਣੀ ਹੋਈ ਆ ਮੱਥੇ ਦੇ ਵਿੱਚ, ਤੇ ਥਾਣਾ ਦੋਸਤੋ ਗਿੱਠ ਗਿੱਠ ਦੀ ਵਿਰਲ ਤੇ ਆ, ਦੇਖ ਸਕਦੇ ਹੋ ਤੁਸੀਂ।
ਬਹੁਤ
ਬਾਈ ਹੱਥ ਮਾਰ ਰਿਹਾ, ਬਿਲਕੁਲ ਹਿਲਦੀ ਨਹੀਂ ਗੀ।
ਗੁਲਾਬੀ ਥਣ।
ਨੇੜੇ ਹੋ ਕੇ ਤੁਹਾਨੂੰ ਦਿਖਾਉਣੇ ਆ ਦੋਸਤੋ, ਵੇਖਣ ਵਾਲੀ ਚੀਜ਼ ਆ ਦੋਸਤੋ। ਥਣ ਤੋਂ ਅਗਲੇ ਥਣ ਤੋਂ ਅਗਲੇ ਥਣ ਦੀ ਵਿੱਥ ਬਹੁਤ ਆ ਤੇ ਅਗਲੇ ਥਣ ਤੋਂ ਪਿਛਲੇ ਥਣ ਦੀ ਜਿਹੜੀ ਵਿੱਥ ਆ ਉਹ ਬਹੁਤ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਕਰਾਉਣੇ ਆ ਦੋਸਤੋ। ਪਿਛਲੇ ਪਾਸੇ ਤੋਂ ਤੁਹਾਨੂੰ ਦਿਖ ਰਿਹਾ ਹੋਣਾ ਹਵਾਨਾ, ਜਿੰਨਾ ਥੱਲੋਂ ਆ ਦੋਸਤੋ ਤੇ ਓਨਾ ਹੀ ਉੱਤੇ ਆ। ਦੇਖ ਸਕਦੇ ਹੋ ਫੁੱਟਬਾਲ ਵਾਂਗੂ ਬਾਹਰ ਨਿਕਲਿਆ ਹੋਇਆ ਮਗਰਲੇ ਪਾਸੇ ਨੂੰ, ਦੇਖ ਸਕਦੇ ਹੋ ਤੁਸੀਂ। ਦੋਨਾਂ ਪਾਸਿਆਂ ਤੋਂ ਹਵਾਨਾ ਮਗਰਲੇ ਪਾਸੇ ਨੂੰ ਤੁਹਾਨੂੰ ਦਿਸ ਰਿਹਾ ਹੋਣਾ। ਥਣ ਤੁਹਾਨੂੰ ਦਿਖਾਉਣੇ ਆ ਨੇੜੇ ਹੋ ਕੇ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ। ਥਣ ਤੋਂ ਥਣ ਦੀ ਵਿੱਥ ਤੇ ਅਗਲੇ ਤੋਂ ਅਗਲੇ ਥਣ ਦੀ ਤੇ ਮਗਰਲੇ ਤੋਂ ਅਗਲੇ ਥਣ ਦੀ ਵਿੱਥ ਬਹੁਤ ਆ।
ਮਗਰੋਂ
ਪਿਛਲੇ ਪਾਸੇ ਦਾ ਹਵਾਨਾ ਦੋਸਤੋ ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਦੇ ਆ, ਤੁਰਦੀ ਤੋਂ ਤੁਹਾਨੂੰ ਸਾਰੀ ਜੱਜਮੈਂਟ ਇਹਦੀ ਆ ਜਾਣੀ ਆ।
ਥਣ ਵੀ।
ਦੇਖ ਸਕਦੇ ਹੋ, ਗੁਲਾਬੀ ਰੰਗ ਦਾ ਇਹਨੇ ਹਵਾਨਾ ਤਿਆਰ ਕੀਤਾ ਕਰਮਾਂ ਵਾਲੀ ਨੇ। ਹਜੇ ਦੋ ਚਾਰ ਦਿਨ ਇਹਨੇ ਸੂਣ ਚ ਲੈ ਜਾਣੇ ਆ, ਤੋਰ ਕੇ ਤੁਹਾਨੂੰ ਦਿਖਾਵਾਂਗੇ ਦੋਸਤੋ। ਤੁਰਦੀ ਤੋਂ ਤੁਹਾਨੂੰ ਸਾਰੀ ਜੱਜਮੈਂਟ ਇਹਦੀ ਆ ਜਾਣੀ ਆ। ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ, ਮੱਲਾਂ ਵਾਂਗੂ ਤੁਰਦੀ ਆ ਦੋਸਤੋ। ਹਵਾਨਾ ਲੈ ਕੇ ਵਹਿੜ ਤੋਂ ਤੁਰਿਆ ਨਹੀਂ ਜਾਂਦਾ, ਦੋਨਾਂ ਪਾਸਿਆਂ ਤੋਂ ਫਸਿਆ ਪਿਆ। ਮੋੜ ਲਓ ਜੀ। ਪਿੱਠ ਪੁੜਾ, ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਆ। ਜਦੋਂ ਤੁਸੀਂ ਆ ਕੇ ਦੇਖੋਗੇ ਦੋਸਤੋ, ਹਰ ਪੱਖ ਤੋਂ ਤੁਹਾਡੇ ਇਹ ਵਹਿੜ ਨੇ ਪਸੰਦ ਆਉਣਾ। ਬੰਦ ਜੀ। ਹਾਂਜੀ ਬਾਈ ਜੀ, ਕੀ ਮੁੱਲ ਕੀਤਾ ਇਹਦਾ?
ਮੁੱਲ ਬਈ ਲੈਣ ਦੇ ਲੱਖ ਰੁਪਏ।
ਲੱਖ ਰੁਪਿਆ ਮੁੱਲ ਆ, ਕੁਛ ਨਾ ਕੁਛ ਮਾਣ ਤਾਨ ਹੋ ਜੂ ਬਾਈ?
ਹਾਂ, ਥੋੜਾ ਬਹੁਤਾ ਕਰ ਦਾਂਗੇ।
ਲਓ ਵੀ ਸੱਜਣੋ, ਇੱਕ ਲੱਖ ਰੁਪਿਆ ਬਾਈ ਨੇ ਮੁੱਲ ਮੰਗਿਆ, ਕੋਈ ਹਲਾ ਨਹੀਂ ਮਿਲਿਆਗਾ, ਮਾਣ ਤਾਨ ਤੁਹਾਡਾ ਇਹਦੇ ਵਿੱਚੋਂ ਵੀ ਕੀਤਾ ਜਾਊਗਾ। ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਵਹਿੜ ਪਸੰਦ ਆ ਤਾਂ ਦੇਖ ਸਕਦੇ ਹੋ ਦੋਸਤੋ, ਬਹੁਤ ਹੀ ਟੌਪ ਕਲਾਸ ਵਹਿੜ ਆ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।